ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਜਦੋਂ ਇਹ ਚੋਣ ਕੰਪੇਨ ਕਰ ਰਹੇ ਸੀ, ਉਦੋਂ ਇੱਕ ਸਰਦਾਰ ਨੇ ਇਹ ਗੱਲ ਕਹੀ ਵੀ ਜੇ ਆਹ ਗੱਲ ਹੋ ਗਈ ਤਾਂ ਅਸੀਂ ਪੰਜਾਬ 'ਚ ਕੋਈ ਹਿੰਦੂ ਨਹੀਂ ਛੱਡਾਂਗੇ। ਉਹਨੇ ਕਹੀ ਇਹ ਗੱਲ। ਹੁਣ ਉਹ ਗੱਲ ਜਿਹੜੀ ਆ, ਇਦਾਂ ਦੀਆਂ ਗੱਲਾਂ ਹੋਰ ਵੀ ਆਉਣਗੀਆਂ, ਸਿੱਖ ਚਿਹਰਿਆਂ 'ਚ ਆਉਣਗੀਆਂ। ਜਦੋਂ ਇਹ ਆਉਣਗੀਆਂ ਤੇ ਉਹ ਲੋਕ, ਉਹਨਾਂ ਲੋਕਾਂ ਨੂੰ ਡਰਾਇਆ ਜਾਊਗਾ, ਇੱਕ ਅੱਧਾ ਕਿਸੇ ਦਾ ਨੁਕਸਾਨ ਵੀ ਕੀਤਾ ਜਾਊਗਾ। ਫੇਰ ਉਹ ਸਤਾਈ 'ਚ ਇਹ ਵੀ ਜੇ ਬੀਜੇਪੀ ਦੀ ਸਰਕਾਰ ਪੰਜਾਬ 'ਚ ਨਹੀਂ ਆਉਂਦੀ ਤੇ ਪੰਜਾਬ 'ਚ ਹਿੰਦੂ ਨਹੀਂ ਬਚਦਾ। ਔਰ ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਕਿ ਖਤਰਾ ਹਿੰਦੂਆਂ ਨੂੰ ਸਾਡੇ ਤੋਂ ਨਹੀਂ ਹੈ, ਮੋਦੀ ਤੋਂ ਹੀ ਖਤਰਾ ਹੈ।
ਹਾਂ।
ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇਹ ਸਾਰਾ ਇੱਕ ਬਹੁਤ ਵੱਡਾ ਜਾਲ ਆ, ਇੱਕ ਬਹੁਤ ਵੱਡਾ ਟਰੈਪ ਆ ਜਿਹਦੇ 'ਚ ਲੋਕ ਫਸ ਰਹੇ ਨੇ।
ਜੀ। ਜੀ ਜੀ।
ਠੀਕ ਹੈ ਜੀ। ਔਰ ਜਿਹੜੇ ਬੰਦੇ ਜਿਹੜੇ ਬੰਦੇ ਕੱਲ ਜਿਹੜੇ ਬੰਦੇ ਕੱਲ ਪਾਤਸ਼ਾਹੀ ਦਾਅਵੇ ਦੇ ਹੱਕਦਾਰ ਸੀ, ਉਹ ਅੱਜ ਇਹ ਕਹਿੰਦੇ ਨੇ ਵੀ ਕਾਨੂੰਨ ਤੋਂ ਅਸੀਂ ਬਾਹਰ ਹੀ ਨਹੀਂ ਜਾਣਾ। ਮੇਰੇ ਸਮਝੋ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿਣਾ। ਉਸ ਪੰਜਾਬ ਦੀ ਪਵਿੱਤਰ ਧਰਤੀ ਤੇ ਜਿੱਥੇ ਬਾਬਾ ਦੀਪ ਸਿੰਘ ਨੇ ਸੀਸ ਦਿੱਤਾ ਆ ਕੇ, ਉੱਥੇ ਕੋਈ ਜਮਾਂ ਹੀ ਇੱਕ ਉਹ ਕੋਈ ਕ੍ਰਿਸਚਨ ਨਹੀਂ ਹੈ, ਕੋਈ ਇਦਾਂ ਦੀ ਗੱਲ ਨਹੀਂ।
ਜੀ,
ਉਹ ਐਵੇਂ ਹੀ ਹੈ ਜਿਵੇਂ ਸਿੱਖਾਂ 'ਚ ਰਾਧਾ ਸੁਆਮੀ, ਜਿਵੇਂ ਸਿੱਖਾਂ ਦੇ ਵਿੱਚ ਬੜੇ ਹੋਰ ਇਦਾਂ ਦੇ ਡੇਰੇਦਾਰ ਨੇ, ਕ੍ਰਿਸਚਨਾਂ 'ਚ ਵੀ ਉਹ ਇੱਕ ਇਦਾਂ ਦਾ ਡੇਰੇਦਾਰ ਆ ਜਿਹੜਾ ਕਰੂਸੇਡ ਉਹ ਸੱਦ ਰਿਹਾ ਆ।
ਡੇਰੇਦਾਰ ਜੀ।
ਮੈਂ ਉਹਨੂੰ ਇਹ ਗੱਲ ਕਹਿਣਾ ਵੀ ਭਾਈ ਅਸੀਂ ਜਿਹੜੀ ਗੱਲ ਮੈਂ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਵੀ ਅਗਲਾ ਇੱਕ ਪ੍ਰੋਗਰਾਮ ਹੋਰ ਰੱਖ। ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਸੀ ਜੀ, ਮੈਨੂੰ ਸੱਚੀ ਨਹੀਂ ਇਹ ਗੱਲ ਦਾ ਪਤਾ ਲੱਗਾ।
ਜੀ ਜੀ।
ਸਾਡੇ ਜਿਹੜੇ ਪਿਆਰੇ ਸੱਜਣ ਨੇ ਉੱਥੇ ਅੰਮ੍ਰਿਤਸਰ, ਉਹਨਾਂ ਨੇ ਕੱਲ ਇੱਕ ਡਿਬੇਟ ਕੀਤੀ ਹੈ ਜਾਂ ਉਹਨਾਂ ਨੇ ਸਟੇਟਮੈਂਟ ਦਿੱਤੀ, ਮੈਨੂੰ ਉਹ ਤੋਂ ਪਤਾ ਲੱਗਾ।
ਜੀ।
ਉਹ ਜਗਰਾਜ ਸਿੰਘ ਹੁਣੀ ਜਿਹੜੀ ਉਹ ਗੱਲ ਕਰ ਰਹੇ। ਮੈਂ ਇਹ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਇਹ ਲੋਕ ਜੁੱਤੀ ਦੇ ਯਾਰ ਨੇ, ਬਿਨਾਂ ਜੁੱਤੀ ਤੋਂ ਇਹਨਾਂ ਨੇ ਕਾਬੂ ਨਹੀਂ ਆਉਣਾ। ਜਿਹੜੀ ਗੱਲ ਹੈਗੀ ਆ ਕ੍ਰਿਸਚਨ ਧਰਮ ਦੀ, ਉਹਦੇ ਨਾਲ ਸਾਡੇ ਕੋਲ ਬੰਦੇ ਹੈਗੇ ਨੇ, ਜਿੱਥੇ ਮਰਜ਼ੀ ਆ ਕੇ, ਜਿਹੜੇ ਮੰਚ ਤੇ ਮਰਜ਼ੀ ਆ ਕੇ ਸਾਡੇ ਨਾਲ ਡਿਬੇਟ ਕਰ ਲੈਣ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ ਤੇ ਤੁਸੀਂ ਕੌਣ ਹੋ, ਕੀ ਤੁਹਾਨੂੰ ਤੁਹਾਡਾ ਧਰਮ ਇਜਾਜ਼ਤ ਦਿੰਦਾ ਇਦਾਂ ਦੇ ਪੰਗੇ ਲੈਣ ਨੂੰ? ਜੇ ਇਹ ਜੀ ਕੋਈ ਗੱਲ ਹੋਵੇ, ਜੇ ਇਦਾਂ ਦੀ ਕੋਈ ਗੱਲ ਹੋਵੇ ਤੇ ਪਿੱਛੇ ਅਮਰੀਕਾ ਬੈਠਾ ਆ, ਠੀਕ ਹੈ ਨੀ, ਚਰਚ ਵਿਕ ਰਹੇ ਨੇ, ਉਹਨਾਂ ਨੂੰ ਕਹੋ ਉਹਨਾਂ ਨੂੰ ਬਚਾਓ ਜਾ ਕੇ, ਉੱਥੇ ਹੋਰ ਬਹੁਤ ਬਹੁਤ ਕੁਝ ਹੋ ਰਿਹਾ ਆ।
ਪੱਬ ਬੰਦੇ ਆ, ਚਰਚ ਵਿਕ ਰਹੇ ਆ ਉੱਥੇ।
ਹਾਂਜੀ ਹਾਂ, ਉੱਥੇ ਬੜਾ ਕੁਝ ਇਦਾਂ ਦਾ ਹੋ ਰਿਹਾ, ਨਾਚ ਗਾਣੇ ਚੱਲ ਰਹੇ ਨੇ ਤੁਹਾਡੇ ਧਾਰਮਿਕ ਸਥਾਨਾਂ ਦੇ ਉੱਤੇ। ਉਹਨਾਂ ਨੂੰ ਬਚਾਉਣ ਦੀ ਬਜਾਏ ਪੰਜਾਬ ਦੇ ਵਿੱਚ ਇੱਕ ਖਾਸ ਧਿਰ ਜਿਹੜੀ ਖੁੱਲੀਆਂ ਜ਼ਮੀਨਾਂ ਲੈ ਕੇ ਉੱਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰ ਰਹੀ ਆ ਤੇ ਕਰੂਸੇਡ ਦਾ ਨਾਰਾ ਅੰਮ੍ਰਿਤਸਰ ਆ ਕੇ ਦਿੰਦੇ ਨੇ। ਮੈਂ ਇਹ ਚੈਲੰਜ ਕਰਦਾ ਵੀ ਹੁਣ ਇੱਕ ਵਾਰੀ ਹੋਰ, ਮੈਨੂੰ ਸੱਚੀ ਨਹੀਂ ਪਤਾ ਲੱਗਾ, ਮੈਂ ਮਾਫੀ ਚਾਹੁੰਦਾ ਸਿੱਖਾਂ ਤੋਂ, ਇੱਕ ਵਾਰੀ ਉਹ ਜਿਹੜਾ ਨਰੂਲਾ ਜਾਂ ਨਰੂਲਾ ਹੈ ਕੋਈ ਕੌਣ ਆ, ਜੋ ਵੀ ਹੈਗਾ ਆ, ਉਹਨੂੰ ਮੈਂ ਕਹਿਣਾ ਵੀ ਤੂੰ ਇੱਕ ਵਾਰੀ ਦੋਵੇਂ ਤੇਰੇ ਦੋਵੇਂ ਰਾਹ ਖੁੱਲੇ ਨੇ, ਵਿਚਾਰ ਲਈ ਆਉਣਾ ਤੇ ਜਦੋਂ ਮਰਜ਼ੀ ਆ ਜਾ, ਟਾਈਮ ਦੇ ਦੇ, ਸਾਡੇ ਕੋਲ ਬੰਦੇ ਹੈਗੇ ਨੇ, ਸਾਡੇ ਬੰਦੇ ਤੇਰੇ ਨਾਲ ਵਿਚਾਰ ਕਰਨਗੇ।
ਇਹ ਇਹ ਦੂਜਾ ਮੌਕਾ ਉਹਨਾਂ ਦਾ, ਦੂਜੀ ਵਾਰ ਦਿੱਤਾ। ਅੰਕੁਰ ਨਰੂਲਾ, ਬਿਲਕੁਲ,
ਤਕਰਾਰ ਲਈ ਆਉਣਾ ਤੇ ਟਾਈਮ ਦੇ, ਜਦੋਂ ਮਰਜ਼ੀ ਦੇ ਦੇ, ਉਹ ਵੀ ਸਾਡੇ ਕੋਲ ਸਾਰੇ ਰਾਹ ਹੈਗੇ ਨੇ। ਠੀਕ ਹੈ ਜੀ। ਸਾਡੇ ਕੋਲ ਇੱਕੋ ਸਮੇਂ, ਇਹ ਕਿਸੇ ਧਰਮ ਕੋਲ ਨਹੀਂ ਹੈ, ਇੱਕੋ ਸਮੇਂ ਦੋਵੇਂ ਚੀਜ਼ਾਂ ਨੇ, ਸੰਤ ਤੇ ਸਿਪਾਹੀ, ਮਾਲਾ ਤੇ ਤੇਗ। ਠੀਕ ਹੈ ਜੀ। ਅਗਲੀ ਗੱਲ ਦੇਗ, ਸਾਡੇ ਕੋਲ ਬੜਾ ਕੁਛ ਆ ਤੇ ਅਸੀਂ ਇਹਦੇ ਲਈ ਕਿਸੇ ਵੀ ਵੀ ਅਸੀਂ ਵੀ ਤਿਆਰੀ ਕਰਕੇ ਆਵਾਂਗੇ, ਐ ਨਹੀਂ ਹੈ।